ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ? ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹੀ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੁਣ।
रुको जरा, सबर करो।
ਸੋ ਮਾਨ ਸਾਹਿਬ ਨੂੰ ਤੁਸੀਂ ਸੁਣਿਆ ਸਾਰਿਆਂ ਨੇ ਕਿ ਕੀ ਕਿਹਾ ਮਾਨ ਸਾਹਿਬ। ਕਹਿੰਦਾ ਜੀ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ? ਅੱਜ ਮਾਨ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ? ਕਦੇ ਬੁੱਢੇ ਦਰਿਆ ਤੇ ਵਹਿ ਜਾਂਦੇ ਸੀ, ਕਿੱਧਰ ਚਲੇ ਗਏ ਉਹ? ਮਾਨ ਸਾਹਿਬ, ਅਸੀਂ ਤਾਂ ਉੱਥੇ ਹੀ ਖੜੇ ਆ, ਅਸੀਂ ਨਹੀਂ ਕਦੇ ਭੱਜਣ ਵਾਲੇ, ਨਾ ਭੱਜ ਗਏ, ਹਿੱਕ ਲਾ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਵਾਂਗੇ। ਪਰ ਤੇਰੇ 'ਚ ਦਮ ਹੈ ਨਹੀਂ ਸੱਜਣਾ। ਤੈਨੂੰ ਇੱਕ ਫੋਨ ਦਿੱਲੀਓਂ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ ਜਿਹੇ ਲੈ ਕੇ ਉਹਨਾਂ ਦੇ ਪੈਰਾਂ 'ਚ ਬੈਠਾ ਹੋਏਗਾ। ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆਹ ਜੁਮਲੇਬਾਜ਼ੀ ਛੱਡ ਕੇ, ਆਹ ਡਰਾਮੇਬਾਜ਼ੀ ਛੱਡ ਕੇ, ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆਹ ਡਰਾਮਾਬਾਜ਼ੀ ਛੱਡ ਕੇ, ਇਹ ਸਿਰਫ ਤੇ ਸਿਰਫ ਤੁਸੀਂ ਚਾਰ ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ। ਆਹ ਜਿਹੜਾ ਡਰਾਮਾ ਤੁਸੀਂ bbmb ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਅਗਲਿਆਂ ਨੇ ਧੌਣ ਤੇ ਗੋਡਾ ਰੱਖ ਕੇ ਲਿਜਾਣਗੇ ਪਾਣੀ, ਲਿਖ ਕੇ ਲੈ ਲਓ ਮੈਥੋਂ। ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ ਚ, ਤੇ ਉਹ ਸਰਕਾਰੀ ਸਾਹ ਤੋਂ ਹੀ ਛੱਡਤਾ ਸੀਚੇਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਾਂ ਭਰ ਲੈਂਦਾ, ਟੀਡੀਐਸ ਘਟ ਗਿਆ ਜੀ। ਮੇਰਾ ਤੁਹਾਨੂੰ, ਤੁਹਾਡੀ ਸਾਰੀ ਸਰਕਾਰ ਨੂੰ ਚੈਲੰਜ ਆ, ਜੇ ਦਮ ਆ ਤੁਹਾਡੇ ਚ, ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ, ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲਓ। ਮੈਂ ਮੰਨ ਜਾਊਂਗਾ ਵੀ ਤੁਸੀਂ ਵਾਕਈ ਪੰਜਾਬ ਦਰਦੀ ਹੋ। ਤੁਹਾਡਾ ਸੰਤ ਸੀਚੇਵਾਲ ਪੀ ਲੇ, ਤੁਹਾਡਾ ਕੋਈ ਮੰਤਰੀ ਪੀ ਲੇ, ਤੁਹਾਡਾ ਕੋਈ ਚਹੇਤਾ ਪੀ ਲੇ, ਜਿਹੜਾ ਤੁਹਾਡਾ ਕੋਈ ਭਗਤ ਪੀ ਲੇ। ਜਿਹੜਾ ਕੈਮੀਕਲ, ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ ਤਿੰਨ ਕਰੋੜ ਬੰਦਾ ਮਾਰ ਰਹੇ ਹੋ, ਉਹਨਾਂ ਇੰਡਸਟਰੀਆਂ ਦੇ ਹੱਕ 'ਚ ਭੁਗਤ ਰਹੇ ਹੋ, ਮੇਰਾ ਚੈਲੰਜ ਆ, ਲੈ ਮਨਜ਼ੂਰ ਕਰ ਜਾ ਮਾਨ ਸਾਹਿਬ, ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ, ਕਹਿ ਦੋ ਵੀ ਇਹ ਪਾਣੀ ਸਾਫ਼ ਆ, ਲੈ ਮੈਂ ਪੀ ਲਿਆ, ਮੇਰੇ ਪਰਿਵਾਰ ਨੇ ਪੀ ਲਿਆ, ਮੇਰੇ ਭਗਤਾਂ ਨੇ ਪੀ ਲਿਆ, ਮੇਰੇ ਮੰਤਰੀਆਂ ਨੇ ਪੀ ਲਿਆ, ਮੇਰੇ ਐਮਐਲਏ ਨੇ ਪੀ ਲਿਆ, ਸਾਰਾ ਪੰਜਾਬ ਇਹ ਪਾਣੀ ਪੀਵੇ। ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ। ਆਓ ਕੱਲ ਨੂੰ ਵਲੀਪੁਰ ਬੁੱਢੇ ਦਰਿਆ ਦੇ ਉੱਤੇ, ਜਿੱਥੇ ਤਿੰਨ ਤਰੀਕ ਨੂੰ ਅਸੀਂ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ, ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ। ਸੋ ਉੱਥੇ ਸਾਡੇ ਬੰਦੇ ਵੀ ਕੁੱਟੇ, ਬੁੜੀਆਂ ਤੱਕ ਨੂੰ ਕੁੱਟਿਆ, ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ। ਤੁਹਾਡੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਹਿਣ ਤੇ ਉੱਥੇ ਟਕਰਾਅ ਕਰਾਉਣ ਦੀ ਮਨਸਾ ਦੇ ਨਾਲ, ਤੇ ਸਾਨੂੰ ਫੜ ਲਿਆ ਗਿਆ, ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ। ਡਰਾਮੇ ਛੱਡ ਦੇ ਮਾਨ ਸਾਹਿਬ, ਡਰਾਮੇ ਛੱਡ ਦੇ।